मां डॉक्टर कोन कयां जी सरकार

ਕੋ ਆਰੋ ਨੇ ਜਿਹੜੀਆਂ ਆਰੋ ਨੂੰ ਕਾਨੂੰਨ ਦੇ ਤਹਿਤ ਅਧਿਕਾਰ ਨੇ ਉਹਨਾਂ ਦੀ ਕੰਪਲੀਟ ਉਲੰਘਣਾ ਕੀਤੀ ਹੈ ਜਿਹੜੇ ਕੈਂਡੀਡੇਟਸ ਦੇ ਨੋਮੀਨੇਸ਼ਨਸ ਰਿਜੈਕਟ ਹੋਏ ਨੇ ਉਹਨਾਂ ਦੇ ਖਿਲਾਫ ਕੀ ਅਬਜੈਕਸ਼ਨ ਆਏ ਸੀ ਉਹਨਾਂ ਨੂੰ ਕੋਈ ਨੋਟਿਸ ਨਹੀਂ ਦਿੱਤਾ ਉਹਨਾਂ ਨੂੰ ਓਪਰਚੁਨਿਟੀ ਆਫ ਬੀਇੰਗ ਹਰਡ ਨਹੀਂ ਦਿੱਤੀ ਬਿਨਾਂ ਸੁਣਵਾਈ ਤੋਂ ਜੁਨੀਲੇਟਰਲੀ ਜਿਹੜਾ ਸਾਰਾ ਕੰਮ ਕੀਤਾ ਆਰੋ ਨੇ ਆਪਣੀ ਅਹੁਦੇ ਦੀ ਜਿਹੜੀ ਹੈਗੀ ਉਹ ਪੂਰੀ ਤਰਰਰ ਤੋਂ ਕੀਤੀ ਹੈ ਅਸੀਂ ਵੈਰੀ ਸ਼ਾਰਟਲੀ ਹਾਈ ਕੋਰਟ ਦੇ ਵਿੱਚ ਜਿਹੜਾ ਹੈ ਜਾ ਰਹੇ ਹਾਂ ਚੈਲੰਜ ਕਰ ਰਹੇ ਹਾਂ ਸਾਰੇ ਕਾਨੂੰਨੀ ਐਸਪੈਕਟ ਦੇਖ ਰਹੇ ਹਾਂ ਕਿ ਕਿੱਥੇ-ਕਿੱਥੇ ਇਹਨਾਂ ਦੇ ਕਰੇ ਲੋਜੀਕਲ ਐਂਡ ਤੇ ਲੈ ਕੇ ਜਾਵਾਂਗੇ ਇਸ ਲੜਾਈ ਨੂੰ ਜੇ ਗੱਲ ਕਰੀਏ ਜਿਹੜੇ ਰੱਦ ਕੀਤੇ ਨੇ ਦੁਬਾਰਾ ਬਹਾਲ ਹੋ ਸਕਦੇ ਨੇ ਅੱਜ ਅੱਜ ਦੇਖੋ ਇਹ ਮੈਂ ਨਹੀਂ ਕਹਿ ਸਕਦਾ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਅਸੀਂ ਚੈਲੰਜ ਕਰਾਂਗੇ ਆਰਓ ਦੇ ਸਾਰੇ ਫੈਸਲੇ ਆਰਓ ਦੇ ਸਾਰੇ ਫੈਸਲੇ ਉੱਤੇ ਜਿਹੜਾ ਹਾਈ ਕੋਰਟ ਦਾ ਜਾਂ ਜਿਹੜੀ ਵੀ ਕੰਪੀਟੈਂਟ ਅਥਾਰਟੀ ਦਾ ਵਰਡਿਕਟ ਆਊਗਾ ਉਹਨੂੰ ਸਿਰਫ ਉੱਥੇ ਮੰਨਾਂਗੇ ਤਾਂ ਸਾਨੂੰ ਪੂਰਾ ਨਾਸ ਹੈ ਕਿ ਬਿਲਕੁਲ ਆਰੋ ਦੇ ਖਿਲਾਫ ਕਾਰਵਾਈ ਹੋਗੀ ਆਰੋ ਨੇ ਆਪਣੀ ਕੰਪੀਟੈਂਸ ਤੋਂ ਬਾਹਰ ਜਾ ਕੇ ਕੰਮ ਕੀਤਾ ਸਟੇ ਵੀ ਮਿਲ ਸਕਦੀ ਹੈ ਜੀ ਅਸੀਂ ਸਾਰੇ ਐਂਗਲ ਦੇ ਉੱਤੇ ਕੰਮ ਕਰ ਰਹੇ ਹਾਂ ਆਸਪੈਕਟ ਦੇ ਉੱਤੇ ਸਟੇ ਮੰਗਾਗੇ ਜ਼ਰੂਰ ਮੰਗਾਗੇ ਅਸੀਂ ਹਾਈ ਕੋਰਟ ਤੋਂ ਦੇਣਾ ਨਾ ਦੇਣਾ ਅਦਾਲਤ ਦੀ ਹੈ ਅਸੀਂ ਜ਼ਰੂਰ ਮੰਗਾਗੇ ਮੇਰਾ ਨਾਮ ਰਜੇਸ਼ ਲੀਹਲ ਐਕਸ ਜਰਨਲ ਸਕੱਤਰ ਜ਼ਿਲ੍ਹਾ ਖੰਨਾ ਸਰਦਾਰ ਭਗਤ ਸਿੰਘ ਦੇ ਸੁਪਨਿਆਂ ਦਿਖਾ ਕੇ ਲੋਕਾਂ ਨੂੰ ਇਹ ਲੁਟੇਰਿਆਂ ਦੀ ਸਰਕਾਰ ਜੋ ਪੰਜਾਬ ਦੇ ਵਿੱਚ ਆਈ ਹੈ ਇਹਨਾਂ ਨੇ ਮਾਛੀਬੜਾ ਸਾਹਿਬ ਦੇ ਵਿੱਚ ਜੋ ਕਿ ਪਵਿੱਤਰ ਚਰਨਛੋਪਾ ਪ੍ਰਾਪਤ ਧਰਤੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਥੇ ਵੀ ਇਹਨਾਂ ਨੇ ਡਾਕਾ ਮਾਰ ਕੇ ਸਾਬਤ ਕਰਤਾ ਕਿ ਇਹ ਸਰਕਾਰ ਵਾਕਈ ਲੁਟੇਰਿਆਂ ਦੀ ਸਰਕਾਰ ਹੈ ਭਗਤ ਸਿੰਘ ਦੇ ਨਾਂ ਨੂੰ ਇਹ ਦੁਰਪਯੋਗ ਕਰਕੇ ਆਏ ਨੇ ਦੁਰਪਯੋਗ ਕਰਕੇ ਸੱਤਾ ਦੇ ਵਿੱਚ ਆਏ ਨੇ ਪਰ ਅਸਲ ਇਹਨਾਂ ਦਾ ਜੋ ਕੈਰੀਅਰ ਹੈਗਾ ਅਸਲ ਜੋ ਇਹਨਾਂ ਦਾ ਅਕਸ ਹੈਗਾ ਉਹ ਇਹਨਾਂ ਨੇ ਸਾਬਤ ਕਰਤਾ ਕਿ ਲੁਟੇਰਿਆਂ ਦੀ ਸਰਕਾਰ ਹੈ ਔਰ ਲੁਟੇਰੇ ਹੀ ਇਹ ਰਹਿਣਗੇ ਪਰ ਅਸੀਂ ਇਲੈਕਸ਼ਨ ਲੜੀਏ ਜਾਂ ਨਾ ਲੜੀਏ ਇਹਨਾਂ ਨੂੰ ਮੁਹੱਲਿਆਂ 'ਚ ਵੜਨਾ ਔਖਾ ਕਰ ਦੇਵਾਂਗੇ ਇਹਨਾਂ ਨੂੰ ਵੋਟਾਂ ਮੰਗਣੀਆਂ ਔਖੀਆਂ ਕਰ ਦਾਂਗੇ ਇਹਨਾਂ ਦੇ ਬਾਜ਼ਾਰ 'ਚੋਂ ਲੰਘਣਾ ਔਖਾ ਕਰ ਦਾਂਗੇ ਔਰ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਇਹਨਾਂ ਦਾ ਸਰਬਜਨਿਕ ਬਹਿਸਕਾਰ ਕੀਤਾ ਜਾਵੇ ਤੇ ਇਹ ਸਾਫ਼ ਤੌਰ ਦੇ ਉੱਤੇ ਮੈਂ ਕਹਾ ਜਿਹੜੀ ਖਾਸ ਕਰ ਜਿਹੜੀ ਸਮਰਾਲੇ ਹਲਕੇ ਦੀ ਲੀਡਰਸ਼ਿਪ ਹੈ ਇਲੈਕਸ਼ਨਾਂ ਤੋਂ ਭੱਜ ਗਈ ਡਰ ਗਈ ਆ ਕਿਉਂਕਿ ਪਿਛਲੇ ਪਿਛਲੇ ਜਿਹੜਾ 2-3 ਸਾਲ ਦਾ ਇਹਨਾਂ ਨੇ ਕੰਮ ਕੀਤਾ ਉਹਦਾ ਫਤਵਾ ਲੋਕਾਂ ਨੇ ਦੇਣਾ ਸੀ ਮਾਛਵਾੜਾ ਸ਼ਹਿਰ ਤੋਂ ਪਹਿਲਾਂ ਤਾਂ ਹੱਕ ਖੋਇਆ ਗਿਆ ਵੋਟ ਪਾਉਣ ਦਾ ਇਹਨਾਂ ਨੇ ਆਪਣੇ ਹਿਸਾਬ ਨਾਲ ਆਪਣੇ ਹੀ ਕੈਂਡੀਡੇਟ ਆਪੇ ਅਨਾਉਂਸ ਕਰ ਲਏ ਸੋ ਮੈਂ ਤਾਂ ਇਹ ਕਹੂੰਗਾ ਵੀ ਇਦੀ ਫਿਰ ਇਹ ਜੀ ਇਲੈਕਸ਼ਨ ਕਰਾਉਣ ਦਾ ਕੋਈ ਫਾਇਦਾ ਨਹੀਂ ਪਰ ਇਹਨਾਂ ਨੇ ਜੋ ਵੀ ਕੀਤਾ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਵੀ ਇਹਨਾਂ ਨੂੰ ਚਾਹੀਦਾ ਇਹ ਸੀ ਵੀ ਸਭ ਨੂੰ ਲੈਵਲ ਪਲੇਇੰਗ ਗਰਾਊਂਡ ਦਿੰਦੇ ਲੋਕਾਂ ਨੂੰ ਉਹਨਾਂ ਦਾ ਹੱਕ ਦਿੰਦੇ ਉਹ ਵੋਟ ਪਾਉਂਦੇ ਜਿਹੜਾ ਕੈਂਡੀਡੇਟ ਚੰਗਾ ਲੱਗਦਾ ਉਹਨੂੰ ਜਿਤਾਉਂਦੇ ਪਰ ਇਹ ਇੱਕਦਮ ਲੋਕਤੰਤਰ ਦਾ ਘਾਣਾ ਪਹਿਲਾਂ ਤਾਂ 2 ਸਾਲ ਆਲਰੇਡੀ ਲੇਟ ਨੇ ਇਲੈਕਸ਼ਨ ਜੇ ਹੁਣ ਕਰਾਈਆਂ ਗਈਆਂ ਨੇ ਦੇਖੋ ਤੁਸੀਂ ਕੱਲ ਰਾਤ ਕਿੰਨੀ ਲੇਟ ਇੱਥੇ ਇਲੈਕਸ਼ਨਾਂ ਜਿਹੜੀ ਲਿਸਟ ਲਾਈ ਗਈ ਆ ਲਿਸਟ ਦੇ ਵਿੱਚ ਜਿਹੜੇ 5-5 ਵਾਰ 2-2 ਵਾਰ ਦੇ ਬਣੇ ਐਮਸੀ ਨੇ ਉਹਨਾਂ ਦੇ ਕਾਗਜ਼ ਵੀ ਰਿਜੈਕਟ ਕੀਤੇਗੇ ਜਾਂ ਤਾਂ ਜਿਹੜੇ ਪਹਿਲਾਂ ਆਰ ਉਹਨਾਂ ਨੂੰ ਕਲੀਅਰੈਂਸ ਦੇਗੇ ਉਹ ਗਲਤ ਸੀ ਜਾਂ ਫਿਰ ਜਿਹੜੇ ਅੱਜ ਪ੍ਰੈਸ਼ਰ ਤੇ ਹੇਠ ਹੋ ਰਿਹਾ 6 ਕੇ 6 ਵਾਰ ਅਨੋਨਿਮਸਲੀ ਜਿੱਤ ਜਾਣ ਇਹ ਅੱਜ ਤੱਕ ਸਮਰਾਲੇ ਹਲਕੇ ਦੇ ਵਿੱਚ ਮਛਵੜਾ ਸ਼ਹਿਰ ਦੇ ਵਿੱਚ ਅਜਿਹਾ ਕਦੇ ਵੀ ਨਹੀਂ ਹੋਇਆ ਸੀ ਜੋ ਐਤਕੀ ਕੀਤਾ ਇਹ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਛੁਪਾ ਰਹੀ ਆ ਇੱਥੇ ਦੇ ਜਿਹੜੇ ਇਹਨਾਂ ਦੇ ਵਰਕਰ ਕਹਿ ਲੋ ਐਮਐਲਏ ਕਹਿ ਲੋ ਉਹ ਇਲੈਕਸ਼ਨ ਲੜਨ ਤੋਂ ਭੱਜਦੇ ਦਿਖ ਰਹੇ ਨੇ ਤੇ ਇਹ ਜਿਹੜਾ ਇਹਦੇ ਵਿੱਚ ਜਿਹੜੇ ਅਫਸਰ ਇਨਵੋਲਵ ਕੀਤੇ ਗਏ ਨੇ ਉਹਨਾਂ ਤੇ ਜਨੂਰ ਵੱਡੀ ਤੋਂ ਵੱਡੀ ਕਾਰਵਾਈ ਵੀ ਕਰਵਾਵਾਂਗੇ ਤੇ ਹਾਈ ਕੋਰਟ ਦੇ ਦਰਵਾਜ਼ੇ ਤਾ ਅਸੀਂ ਖੜਕਾਉਣੇ ਹੈਗੇ ਨੇ ਬਾਕੀ ਆਸ ਕਰਦੇ ਆਂ ਵੀ ਜਿਹੜੇ ਬਾਕੀ ਦੇ ਕੈਂਡੀਡੇਟ ਨੇ ਅਸੀਂ ਸਾਰਿਆਂ ਨਾਲ ਹੁਣ ਸਲਾਹ ਮਸ਼ਵਰਾ ਕਰਕੇ ਅਗਲਾ ਫੈਸਲਾ ਵੀ ਦਵਾਂਗੇ ਤੇ ਲੋਕ ਲੋਕਤੰਤਰ ਵਿੱਚ ਲੋਕ ਬੜੇ ਹੁੰਦੇ ਆ ਲੋਕਾਂ ਨੇ ਦੇਖਿਆ ਵੀ ਇਹ ਜਿਹੇ ਧੱਕਾ ਕਰ ਰਹੇ ਤੋ ਦਾ ਮੂੰਹ ਤੋੜ ਜਵਾਬ ਦੇਣਗੇ ਇਲੈਕਸ਼ਨਾਂ ਦੇ ਵਿੱਚ ਦੇਖੋ ਇਹ ਮਾਛੀਵਾੜਾ ਸ਼ਹਿਰ ਚ ਤਾਂ ਧੱਕੇਸ਼ਾਹੀ ਹੋਈ ਆ ਪੂਰੇ ਪੰਜਾਬ ਅੰਦਰ ਇਹਨਾਂ ਨੇ ਜਿਹੜੀਆਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ ਇਹ 70 ਸਾਲਾਂ ਚ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੇ ਦੇਖਿਆ ਅੱਜ ਮਾਛੀਵਾੜਾ ਸ਼ਹਿਰ ਚ ਸਾਰੇ ਸਮਾਜਿਕ ਤੌਰ ਤੇ ਭਾਈਚਾਰਕ ਤੌਰ ਤੇ ਪਾਰਟੀ ਵਾਈ ਤੋਂ ਉੱਪਰ ਉੱਠ ਕੇ ਲੋਕਾਂ ਨੇ ਜਿਹੜਾ ਇੱਕ ਜੁਟਤਾ ਦਾ ਪ੍ਰਗਟਾਵਾ ਕੀਤਾ ਉਹਦੇ ਲਈ ਮੈਂ ਸ਼ਲਾਘਾ ਕਰਦਾ ਸਾਰੇ ਸ਼ਹਿਰ ਨਿਵਾਸੀਆਂ ਦੀ ਤੇ ਇੱਥੇ ਜਿਹੜਾ ਸਰਕਾਰ ਦੇ ਨੁਮਾਇੰਦੇ ਨੇ ਅੱਜ ਆਪ ਉਤਰਾਪਣ ਕਰ ਰਹੇ ਨੇ ਆਪਣਾ ਰੋਬ ਦਿਖਾ ਰਹੇ ਨੇ ਆਪਣੀ ਸਰਕਾਰ ਦੀ ਪਾਵਰ ਦਿਖਾ ਰਹੇ ਨੇ ਉਹਨਾਂ ਨੂੰ ਮੈਂ ਵਾਰਨ ਕਰਦਾ ਵੀ ਇਹ ਸੱਤਾ ਹਮੇਸ਼ਾ ਨਹੀਂ ਰਹਿੰਦੀ 2 ਸਾਲ ਰਹਿ ਗਏ 2 ਸਾਲ ਬਾਅਦ ਕਿੱਥੇ ਭਜੇਂਗੇ ਉਹ ਥੋੜਾ ਲੇਖਾ ਜੋਖਾ ਜਿਹੜਾ ਇਹ ਹੀ ਕਚਹਿਰੀ ਚ ਲੋਕਾਂ ਦੇ ਚ ਲਿਆ ਜਾਊਗਾ ਤੇ ਜਿਹੜਾ ਰਿਕਰਨਿੰਗ ਅਫਸਰ ਆ ਚਾਹੇ ਉਹ ਰਪਿੰਦਰ ਕੌਰ ਆ ਚਾਹੇ ਯੋਵਾ ਚਾਹੇ ਕੋਈ ਵੀ ਆ ਜਿਹਨੇ ਕੰਮ ਕੀਤਾ ਉਹਦੀਆਂ ਲੱਤਾਂ ਨੇ ਵਜਨ ਨਹੀਂ ਝੱਲਣਾ ਨਾ ਐਮਐਲਏ ਨੇ ਖੜਨਾ ਨਾਲ ਨਾ ਪੰਜਾਬ ਸਰਕਾਰ ਨੇ ਖੜਨਾ ਉਹਨਾਂ ਦੀਆਂ ਲੱਤਾਂ 'ਚ ਜੇ ਜਾਣ ਹੁਣ ਹਾਈ ਕੋਰਟ ਵੀ ਜਾਵਾਂਗੇ ਤੇ ਜਿਹੜੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਆ ਉਹ ਤੇ ਅਸੀਂ ਸਾਰੇ ਰਲ ਕੇ ਜੁਆਇੰਟ ਐਕਸ਼ਨ ਕਮੇਟੀ ਬਣਾਵਾਂਗੇ ਉਹਦੇ ਤਹਿਤ ਅਸੀਂ ਇਹਨਾਂ ਨੂੰ ਐਂਡ ਤੱਕ ਲੈ ਕੇ ਜਾਵਾਂਗੇ ਲੋਕਾਂ ਦਾ ਵਿਸ਼ਵਾਸ ਜਿਹੜਾ ਰਾਜਨੀਤੀ ਚ ਜਾਂ ਲੋਕਤੰਤਰ ਚ ਉਹਨਾਂ ਦਾ ਇਹਨਾਂ ਨੇ ਕਤਲੇਆਮ ਕੀਤਾ ਘਾਣ ਕੀਤਾ ਉਹਨਾਂ ਨੂੰ ਅਸੀਂ ਦਿਨ ਤੇ ਤਾਰੇ ਦਿਖਾਵਾਂਗੇ ਤੇ ਅੱਜ ਮੈਂ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਲੋਕ ਆਕ ਮਹਾਰੇ ਬਿਨਾਂ ਸੱਦੇ ਲੋਕਤੰਤਰ ਨੂੰ ਬਚਾਉਣ ਲਈ ਇਕੱਠੇ ਹੋਏ ਨੇ ਉਹਨਾਂ ਨੂੰ ਸਲੂਟ ਤੇ ਸਲਾਮ ਕਰਦਾ ਤੇ ਕਾਂਗਸ ਪਾਰਟੀ ਹਮੇਸ਼ਾ ਲੋਕਤੰਤਰ ਦੀ ਲੜਾਈ ਪਾਰਲੀਮੈਂਟ ਤੋਂ ਲੈ ਕੇ ਥੱਲੇ ਤੱਕ ਲੜ ਰਹੀ ਆ ਚਾਹੇ ਰਾਹੁਲ ਗਾਂਧੀ ਜੀ ਨੇ ਸਾਹ ਸੋਨੀਆ ਕਾਂਧੀ ਜੀ ਪ੍ਰਿੰਕਾ ਜੀ ਖੜਗੇ ਜੀ ਹਰ ਰੋਜ਼ ਭਾਰਤ ਦਾ ਸੰਵਿਧਾਨ ਲੈ ਕੇ ਪਾਰਲੀਮੈਂਟ ਵਿੱਚ ਜਾਂਦੇ ਨੇ ਇਹ ਲੋਕ ਨੇ ਜਿਹੜੇ ਇਹ ਵੀ ਟੀਮਾਂ ਨੇ ਪਾਰਲੀਮੈਂਟ ਦੇ ਅੰਦਰ ਵੀ ਬਾਹਰ ਵੀ ਇਹ ਲੋਕਤੰਤ ਦਾ ਘਾਣ ਕਰ ਰਹੀਆਂ ਨੇ ਆਉਣ ਵਾਲੇ ਦਿਨਾਂ 'ਚ ਲੋਕ ਬਖਸ਼ਣਗੇ ਨਹੀਂ ਤੇ ਜਿਹੜੇ ਇਹਨਾਂ ਨੇ ਰਿਜੈਕਟ ਕੀਤੇ ਨੇ ਕਾਗਜ਼ ਹਰ ਹਿੱਲੇ ਬਹਾਲ ਕਰਾਵਾਂਗੇ ਜਿਸ ਤਰ੍ਹਾਂ ਗਿੱਦੜ ਵਾਹੇ 'ਚ ਦੁਵਾਰਾ 20 ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ ਉਹ ਮੋੜ ਅਸੀਂ ਮਾਛੀਵੜ ਤੇ ਲੈ ਕੇ ਆਵਾਂਗੇ ਤੇ ਇੱਥੇ ਬਸ ਨਹੀਂ ਸਮਰਾਲੇ ਵੀ ਇਹਨਾਂ ਨੇ ਰਿਜੈਕਟ ਕਰਾਏ ਨੇ ਸਾਡੇ ਪੈਲ 'ਚ ਰੇਡਾਂ ਕਰਾ ਰਹੇ ਨੇ ਤੇ 307 ਪਰਚੇ ਕਰਾਉਣ ਦੇ ਟੈਲੀਫੋਨ ਆਪ ਵਿਧਾਇਕ ਕਰ ਰਹੇ ਨੇ ਉਹਨਾਂ ਨਾਲ ਅਸੀਂ ਨਜਿੱਠਾਂਗੇ ਸੋ ਮੈਂ ਬੇਨਤੀ ਕਰਦਾ ਜਿਵੇਂ ਅੱਜ ਸਾਰੇ ਲੋਕ ਇਕੱਠੇ ਹੋਏ ਨੇ ਇਸ ਤਰ੍ਹਾਂ ਇਕੱਠੇ ਹੋ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਜਿਹੜਾ ਅਗਲਾ ਜਿਹੜਾ ਪ੍ਰੋਗਰਾਮ ਹੈਗਾ ਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਰੀਆਂ ਪਾਰਟੀਆਂ ਦਾ ਤੇ ਖਾਸ ਕਰਕੇ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਵੀ ਅੱਜ ਦਾ ਜਿਹੜਾ ਰੋਸ ਮਾਰ ਸੀਗਾ ਪੂਰੇ ਮਾਛੀਵਾੜਾ ਸ਼ਹਿਰ ਦੇ ਵਿੱਚ ਗੁਰਦੁਆਰਾ ਚਰਨ ਕਮਲ ਸਾਹਿਬ ਤੋਂ ਜਿਹੜਾ ਸ਼ੁਰੂ ਹੋ ਕੇ ਪੂਰੇ ਬਾਜ਼ਾਰ ਦੇ ਵਿੱਚ ਨਿਕਲ ਕੇ ਦੁਬਾਰਾ ਤੋਂ ਆਰਓ ਦੇ ਦਫ਼ਤਰ ਦੇ ਵਿੱਚ ਆ ਕੇ ਰੋਸ ਮਾਰ ਚ ਪਹੁੰਚਿਆ ਉਸ ਦੇ ਲਈ ਬਸ ਸਾਰੀਆਂ ਪਾਰਟੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਕਜੁੱਟ ਹੋ ਕੇ ਇਹ ਦੱਸਿਆ ਹੈਗਾ ਵੀ ਅਸੀਂ ਇਹ ਲੜਾਈ ਮਿਲ ਕੇ ਕਿਉਂਕਿ ਇਹ ਇਹ ਸਾਫੀ ਹੋਈ ਹੈ ਪਹਿਲੀ ਵਾਰ ਜੀ ਨੂੰ ਕਹਿੰਦੇ ਹੁੰਦੇ ਆ ਮਾਛੀਵਾੜਾ ਸਾਹਿਬ ਦੇ ਵਿੱਚ ਜਾਂ ਖੰਨੇ ਜ਼ਿਲ੍ਹੇ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਵੀ ਐ ਏਡੀ ਵੱਡੀ ਗਿਣਤੀ ਦੇ ਵਿੱਚ ਤਕਰੀਬਨ ਤਕਰੀਬਨ 23 ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਉਹ ਮਾਛੀਵਾੜਾ ਦੇ ਵਿੱਚ ਰੱਦ ਕੀਤੇ ਗਏ ਆ ਤੇ ਇੱਕ ਸਾਡੇ ਆ ਉਮੀਦਵਾਰ ਸੰਭਰਾਲੇ ਤੋਂ ਇਹਨਾਂ ਦੇ ਕਾਗਜ਼ ਜਦਕਿ ਰਸੀਪਟ ਵੀ ਦੇ ਦਿੱਤੀ ਸੀ ਤੇ ਕਹਿ ਵੀ ਦਿੱਤਾ ਗਿਆ ਸੀਗਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਰਓ ਮਾਛੀਵਾੜਾ ਸਾਹਿਬ ਜਿਹੜਾ ਹੈਗਾ ਜਾਂ ਆਰਓ ਜਿਹੜਾ ਸੰਭਰਾਲਾ ਉਹ ਹਾਈ ਕੋਰਟ ਦੇ ਦਰਵਾਜੇ ਅਸੀਂ ਖੜਕਾ ਰਹੇ ਹਾਂ ਤੇ ਉਹਨਾਂ ਨੂੰ ਹਾਈ ਕੋਰਟ ਦਾ ਤੋਂ ਫੈਸਲਾ ਜਦ ਆਊਗਾ ਉਦੋਂ ਪਤਾ ਲੱਗ ਜਾਊਗਾ ਨਾ ਉਸ ਸਮੇਂ ਇਹ ਐਮਐਲਏ ਹੋਣਾ ਨਾ ਇਹ ਸਰਕਾਰ ਹੋਣੀ ਹੈ ਫਿਰ ਉਹਨਾਂ ਨੂੰ ਪਤਾ ਲੱਗੂਗਾ ਵੀ ਸਭ ਤੋਂ ਕਿੱਡੀ ਵੱਡੀ ਇਹ ਗਲਤੀ ਹੋ ਗਈ ਇਲੈਕਸ਼ਨ ਪੂਰੀ ਤਿਆਰੀ ਨਾਲ ਲੜ ਰਹੇ ਬਿਲਕੁਲ ਜੀ ਜਿਹੜੀਆਂ ਬਾਕੀ ਸੀਟਾਂ ਬਚ ਗਈਆਂ 8 ਸੀਟਾਂ ਉੱਥੇ ਕਾਂਗਰਸ ਪਾਰਟੀ ਪੂਰੀ ਮਜ਼ਬੂਤੀ ਦੇ ਨਾਲ ਮਿਸਪਲ ਕਾਉਂਸਲ ਮਾਛੀਵਾੜਾ ਦੀ ਚੋਣ ਲੜ ਰਹੀ ਹੈ ਸਰਕਾਰ ਦੀ ਗੱਲ ਕਰੀਏ ਤਾਂ ਸ਼ਾਮੀ 5 ਵਜੇ ਦੇ ਕਰੀਬ ਜਿਹੜੀ ਸਮਰਾਲੇ ਦੀ ਲਿਸਟ ਵੀ ਜਾਰੀ ਕੀਤੀ ਗਈ ਸੀ ਉਹਦੇ ਵਿੱਚ ਨਾਮ ਨਹੀਂ ਕੱਟਿਆ ਗਿਆ ਸੀ ਉਸ ਤੋਂ ਬਾਅਦ ਕਾਰਵਾਈ ਹੋਈ ਉਹਨੂੰ ਕਿਵੇਂ ਬਿਲਕੁਲ ਇਹ ਰਾਤ ਨੂੰ ਤਕਰੀਬਨ 8 ਵਜੇ ਜਿਹੜਾ ਹਰਦੇਵ ਸਿੰਘ ਸਾਡੇ ਦੇਵੀ ਉਥੇ ਦੇ 12 ਨੰਬਰ ਵਾਰਡ ਤੋਂ ਉਮੀਦਵਾਰ ਸੀਗੇ ਉਹਨਾਂ ਦੇ ਜਿਹੜੇ ਕਾਗਜ਼ਾ ਉਥੇ ਰੱਦ ਕੀਤੇ ਗਏ ਆ ਪਰ ਸਾਡੇ ਕੋਲ ਸਾਰੇ ਉਹ ਆਫੀਸ਼ੀਅਲ ਪੇਪਰਸ ਹੈਗੇ ਜਿਹੜੇ ਲੀਗਲ ਹੈਗੇ ਉਹ ਅਸੀਂ ਹਾਈ ਕੋਰਟ ਦੇ ਵਿੱਚ ਜਾਵਾਂਗੇ ਅਤੇ ਆਹੋ ਜਿਹੜਾ ਹੈਗਾ ਉੱਥੇ ਦਾ ਤੇ ਜਿਹੜਾ ਮਿਸਪਲ ਕਮੇਟੀ ਦਾ ਉੱਥੇ ਦਾ ای او ਹੈਗਾ چاہے ਇੱਥੇ ਦਾ ਮਿਸਪਲ ਕਮੇਟੀ ਦਾ ای او ਆ ਇਹਨਾਂ ਨੂੰ ਅਸੀਂ ਹਾਈ ਕੋਰਟ ਤੱਕ ਲੈ ਕੇ ਜਾਵਾਂਗੇ